ਪੰਜਾਬੀ ਫਿਲਮ ਖਿਡਾਰੀ ਦੀ ਸਟਾਰ ਕਾਸਟ ਗੁਰੂ ਕੀ ਨਗਰੀ ਅੰਮ੍ਰਿਤਸਰ ਪਹੁੰਚੀ, ਜਿੱਥੇ ਫਿਲਮ ਦੇ ਹੀਰੋ gurnam bhullar ਤੇ ਬਾਕੀ ਫਿਲਮ ਟੀਮ ਹਿੰਦੂ ਸਭਾ ਕਾਲਜ ਵਿੱਚ ਪਹੁੰਚੀ। ਟੀਮ ਵੱਲੋਂ ਆਪਣੀ ਫਿਲਮ ਦੀ ਪ੍ਰਮੋਸ਼ਨ ਦੇ ਚੱਲਦੇ ਕਾਲਜ ਦੇ ਸਟੂਡੈਂਟ ਨਾਲ ਗੱਲਬਾਤ ਕੀਤੀ ਗਈ। ਇਸ ਮੌਕੇ ਫਿਲਮ ਦੇ ਹੀਰੋ ਨੇ ਕਿਹਾ ਕਿ 9 ਫਰਵਰੀ ਨੂੰ ਉਹਨਾਂ ਦੀ ਫਿਲਮ ਆ ਰਹੀ ਹੈ ਤੇ ਇਹ ਇੱਕ ਖਿਡਾਰੀ ਦੀ ਜ਼ਿੰਦਗੀ ਦੇ ਆਸ-ਪਾਸ ਫਿਲਮ ਬਣਾਈ ਗਈ ਹੈ ਤੇ ਸੋਸ਼ਲ ਮੀਡੀਆ ਬਹੁਤ ਐਕਟਿਵ ਹੋ ਗਿਆ। ਪਿੰਡਾਂ ਵਿੱਚ ਅੱਜ ਵੀ ਕੁਸ਼ਤੀ ਕਬੱਡੀ ਮੇਲੇ ਉਸੇ ਤਰ੍ਹਾਂ ਲੱਗਦੇ ਨੇ ਜਿਸ ਤਰ੍ਹਾਂ ਪਹਿਲਾਂ ਲੱਗਦੇ ਸਨ। ਉਹਨਾਂ ਕਿਹਾ ਕਿ ਇਸ ਫਿਲਮ ਨੂੰ ਵੇਖ ਕੇ ਕੁਸ਼ਤੀ ਇੰਜੋਏ ਕਰਨ ਦਾ ਮੌਕਾ ਜ਼ਰੂਰ ਮਿਲੇਗਾ ਜਿਨ੍ਹਾਂ ਨੇ ਕਦੇ ਕੁਸ਼ਤੀ ਨਹੀਂ ਵੇਖੀ, ਤੇ ਨਾਲ ਹੀ ਇਸ ਫਿਲਮ 'ਚ ਮੈਂ ਭਲਵਾਨੀ ਦੇ ਲੁੱਕ ਵਿੱਚ ਨਜ਼ਰ ਆਵਾਂਗਾ।
ਫਿਲਮ ਆ ਰਹੀ ਹੈ ਜੀ 9 ਫਰਵਰੀ ਨੂੰ ਤੇ ਅੱਜ ਖਿਡਾਰੀ ਦੀ ਸਾਰੀ ਟੀਮ ਅੰਮ੍ਰਿਤਸਰ ਪਹੁੰਚੀ ਹੈ ਤੇ ਅਸੀਂ ਅੱਜ ਹਿੰਦੂ ਕਾਲਜ ਤੋਂ ਸ਼ੁਰੂਆਤ ਕਰ ਰਹੇ ਹਾਂ।
ਜਾਂ ਫਿਰ ਪੜਾ।
ਸਟੂਡੈਂਟਸ ਨੂੰ ਮਿਲਾਂਗੇ, ਉਹਨਾਂ ਨੂੰ ਦੱਸਾਂਗੇ ਤੇ ਤੁਸੀਂ ਸ਼ੋਰ ਸੁਣ ਰਹੇ ਹੋ, ਸਾਰਿਆਂ ਦਾ ਐਕਸਾਈਟਿਡ ਨੇ ਸਾਰੇ, ਅਸੀਂ ਵੀ ਬਹੁਤ ਐਕਸਾਈਟਿਡ ਹਾਂ।
ਜੀ। ਕੀ ਖਾਸ ਕੀ ਹੈ ਇਹਦੇ ਵਿੱਚ? ਕਿਉਂਕਿ ਅਕਸਰ ਪੰਜਾਬ 'ਚ ਹੋਰ ਬੜੇ ਮੁੱਦਿਆਂ ਤੇ ਖਬਰਾਂ, ਇਹ ਪਹਿਲੀ ਵਾਰ ਹੈ ਕਿ ਖਿਡਾਰੀ ਦੇ ਉੱਤੇ ਕੋਈ ਕਰੈਕਟਰ ਆ ਰਿਹਾ ਜੀ।
ਹਾਂਜੀ, ਇਹ ਫਿਲਮ 'ਚ ਮੈਂ ਇੱਕ ਰੈਸਲਰ ਦਾ ਰੋਲ ਕਰ ਰਿਹਾ ਔਰ ਉਹਦੀ ਲਾਈਫ ਦੇ, ਖਿਡਾਰੀ ਦੀ ਜ਼ਿੰਦਗੀ ਦੇ ਆਸ-ਪਾਸ ਇਹ ਫਿਲਮ ਘੁੰਮੇਗੀ। ਇਹ ਫਿਲਮ ਸਿਰਫ ਸਪੋਰਟਸ ਤੇ ਨਹੀਂ ਹੈ, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਤੇ ਹੈ ਕਿ ਫੈਮਿਲੀ ਕਿੱਦਾਂ ਟਰੈਵਲ ਕਰਦੀ ਹੈ, ਉਹਦੇ ਨਾਲ ਇਮੋਸ਼ਨਸ ਕਿੱਦਾਂ ਟਰੈਵਲ ਕਰਦੇ ਨੇ। ਸੋ ਐਕਚੁਅਲੀ ਖਿਡਾਰੀ ਦੀ ਬਾਕੀ ਜ਼ਿੰਦਗੀ ਬਾਰੇ ਹੈ।
ਕੁਸ਼ਤੀ ਦਾ ਅਖਾੜਾ ਪੰਜਾਬ ਦੀ ਸ਼ਾਨ ਮੰਨਿਆ ਜਾਂਦਾ ਸੀ, ਤੁਸੀਂ ਸਮਝਦੇ ਹੋ ਕਿ ਘਟਿਆ ਅਜੇ ਤੱਕ ਨੇ?
ਜੀ। ਨਹੀਂ, ਹਰ ਚੀਜ਼ ਦਾ ਹੈ ਨਾ ਕਿ ਹੁਣ ਸੋਸ਼ਲ ਮੀਡੀਆ ਬਹੁਤ ਐਕਟਿਵ ਹੋ ਗਿਆ। ਪਹਿਲਾਂ ਐਂਟਰਟੇਨਮੈਂਟ ਦਾ ਸੋਰਸ ਹੀ ਇਹ ਹੁੰਦਾ ਸੀਗਾ, ਪਰ ਪਿੰਡਾਂ 'ਚ ਅੱਜ ਵੀ ਕੁਸ਼ਤੀ, ਕਬੱਡੀ, ਮੇਲੇ ਅੱਜ ਵੀ ਉਵੇਂ ਹੀ ਲੱਗਦੇ ਨੇ। ਹਾਂ, ਥੋੜ੍ਹਾ ਕਰੇਜ਼ ਘੱਟ ਗਿਆ, ਪਰ ਮੈਨੂੰ ਲੱਗਦਾ ਕਿ ਕੁਸ਼ਤੀ ਸਾਡੇ ਖੂਨ 'ਚ ਹੈ ਪੰਜਾਬੀਆਂ ਦੇ ਔਰ ਉਹ ਕਦੀ ਨਹੀਂ ਖਤਮ ਨਹੀਂ ਹੋ ਸਕਦੀ। ਸਾਡੀ ਮਾਂ ਖੇਡ 'ਚੋਂ ਇੱਕ ਹੈ ਕਬੱਡੀ, ਕੁਸ਼ਤੀ।
ਕੀ ਸਮਝਦੇ ਹੋ ਕਿ ਇਸ ਫਿਲਮ ਨਾਲ ਇੱਕ ਮੋਟੀਵੇਸ਼ਨ ਮਿਲੇਗੀ ਲੋਕਾਂ ਨੂੰ?
ਹਾਂਜੀ, ਮੋਟੀਵੇਸ਼ਨ ਕੁਸ਼ਤੀ ਖੇਡਣ ਲਈ ਤਾਂ ਮਿਲੇ ਨਾ ਮਿਲੇ, ਪਰ ਉਹਨਾਂ ਨੂੰ ਉਹ ਵਰਲਡ ਇੰਜੋਏ ਕਰਨ ਦਾ ਮੌਕਾ ਮਿਲੇਗਾ, ਜਿਹੜਾ ਸ਼ਾਇਦ ਅੱਜ ਕੱਲ੍ਹ ਜਿਹੜੇ ਬੱਚੇ ਜਿਨ੍ਹਾਂ ਨੇ ਉਹ ਮੇਲੇ ਦੇਖੇ ਨਹੀਂ, ਉਹ ਜਾਂ ਕੁਸ਼ਤੀਆਂ ਦੇਖੀਆਂ ਨਹੀਂ, ਉਹਨਾਂ ਨੂੰ ਇਹਦੇ ਵਿੱਚ ਬਹੁਤ ਕੁਛ ਉਹ ਫੀਲਡ ਦੇਖਣ ਨੂੰ ਮਿਲੇਗਾ ਜੋ ਉਹਨਾਂ ਨੇ ਕਦੀ ਦੇਖਿਆ ਨਹੀਂ ਆਪਣੀ ਲਾਈਫ।
ਕਿੰਨਾ
gurnam ਜੀ, ਬੀਤੇ ਕਈ ਸਾਲਾਂ ਤੋਂ ਅਸੀਂ ਦੇਖ ਸਕਦੇ ਹਾਂ ਫੁੱਫੜ ਜੀ ਤੋਂ ਬਾਅਦ ਤੁਸੀਂ ਆਪਣੀ ਫਿਜ਼ੀਕ ਨੂੰ ਲੈ ਕੇ ਕਾਫੀ ਐਕਸਪੈਰੀਮੈਂਟ ਕਰਨ ਦੇ ਹੋ ਫਿਲਮਾਂ 'ਚ। ਇਸ ਫਿਲਮ ਦੇ ਵਿੱਚ ਕੀ ਐਕਸਪੈਰੀਮੈਂਟ ਕੀਤਾ ਗਿਆ
ਹਾਂਜੀ, ਇਸ ਫਿਲਮ 'ਚ ਕੋਈ ਐਡਾ ਖਾਸ ਐਕਸਪੈਰੀਮੈਂਟ, ਬਸ ਭਲਵਾਨੀ ਲੁੱਕ 'ਚ ਆ ਮੈਂ ਔਰ ਮੈਂ ਉਹਦੇ ਲਈ ਬਸ ਕੁਸ਼ਤੀ ਸਿੱਖੀ ਹੈ ਜੀ, ਕਿਉਂਕਿ ਕੁਸ਼ਤੀ ਦਾ ਬਹੁਤ ਸਾਰਾ ਕੰਮ ਹੈ ਇਸ ਫਿਲਮ ਦੇ ਵਿੱਚ।
ਤੇ ਕਿਹੋ ਜਿਹਾ ਐਕਸਪੀਰੀਅੰਸ ਰਿਹਾ? ਕਿਉਂਕਿ ਅਸੀਂ ਜਾਣਦੇ ਹਾਂ ਤੁਹਾਡੇ ਪਰਿਵਾਰ ਦੇ ਵਿੱਚ ਵੀ ਮਤਲਬ ਕਿ ਕੁਸ਼ਤੀ ਨੂੰ ਲੈ ਕੇ ਕਾਫੀ ਲੋਕ ਨੇ।
ਹਾਂਜੀ, ਉਹ ਚੀਜ਼ ਬਲੱਡ 'ਚ ਤਾਂ ਕਿਤੇ ਨਾ ਕਿਤੇ ਹੈਗੀ ਹੈ। ਸੋ ਮੈਨੂੰ ਵਧੀਆ ਲੱਗਿਆ, ਮੈਂ ਹੱਸਦਾ ਸੀਗਾ ਵੀ ਘੁੰਮ ਘੁਮਾ ਕੇ ਮੈਨੂੰ ਵੀ ਕਿਸਮਤ, ਮੈਂ ਕਦੀ ਸੋਚਿਆ ਨਹੀਂ ਸੀ ਮੈਂ ਕੁਸ਼ਤੀ ਕਰੂੰਗਾ, ਪਰ ਫਿਲਮਾਂ 'ਚ ਆਇਆ ਔਰ ਫਿਲਮਾਂ 'ਚ ਕੁਸ਼ਤੀ ਤੇ ਫਿਲਮ ਬਣ ਗਈ। ਸੋ
ਲੋਕਾਂ ਨੂੰ ਕੀ ਅਪੀਲ ਕਰੋਗੇ ਇਸ ਫਿਲਮ ਰਾਹੀਂ ਜਿਹੜਾ ਹੈਗਾ ਇੱਕ ਨਵਾਂ ਦੌਰ ਕੁਸ਼ਤੀ ਦਾ ਸ਼ੁਰੂ ਹੋ ਸਕਦਾ ਜੀ?
ਜੀ, ਮੈਂ ਇਹੀ ਦੱਸਣਾ ਚਾਹੂੰਗਾ ਕਿ ਇਹ ਫਿਲਮ ਸਿਰਫ ਕੁਸ਼ਤੀ ਤੇ ਨਹੀਂ ਗੀ, ਸਿਰਫ ਸਪੋਰਟਸ ਤੇ ਨਹੀਂ ਗੀ, ਇਹ ਵੀ ਇੱਕ ਡਰਾਮਾ, ਐਕਸ਼ਨ ਨਾਲ ਸਪੋਰਟਸ ਨਾਲ ਰੋਮਾਂਸ, ਹਰ ਚੀਜ਼ ਅਸੀਂ ਫਿਲਮ 'ਚ ਪਾਈ ਹੈ। ਤੇ ਤੁਸੀਂ ਆਪਣੀ ਫੈਮਿਲੀ ਦੇ ਨਾਲ, ਕੋਈ ਵੀ ਇੱਕ ਐਸਾ ਸੀਨ ਨਹੀਂ ਹੋਏਗਾ ਜਿਹੜਾ ਤੁਹਾਨੂੰ ਐਮਬੈਰਸ ਕਰੇਗਾ ਆਪਦੇ ਮਦਰ ਨਾਲ ਬੈਠਿਆਂ ਜਾਂ ਵਾਈਫ ਦੇ ਨਾਲ ਬੈਠਿਆਂ। ਤੁਸੀਂ ਫੈਮਿਲੀ ਦੇ ਨਾਲ ਇਹ ਫਿਲਮ ਨੂੰ ਆ ਕੇ ਇੰਜੋਏ ਕਰੋ ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਬਹੁਤ ਵਧੀਆ ਲੱਗੇਗਾ।
ਬਹੁਤ ਖੁਸ਼ੀ ਹੈ ਕਿ ਮੈਂ ਇਸ ਫਿਲਮ ਦਾ ਹਿੱਸਾ ਹਾਂ ਔਰ ਮੈਂ ਖੋ ਖੋ ਪਲੇਅਰ ਹਾਂ ਇਸ ਫਿਲਮ ਦੇ ਵਿੱਚ। ਔਰ ਇਹ ਫਿਲਮ, ਜਿਸ ਤਰ੍ਹਾਂ ਕਿ ਜੋ ਕੁਝ gurnam ਨੇ ਕਿਹਾ ਇਨ ਅ ਨਟਸ਼ੈਲ, ਦੈਟ ਬਹੁਤ ਸਾਰੇ ਐਲੀਮੈਂਟਸ ਅਸੀਂ ਕਵਰ ਕਰਨ ਦੀ ਕੋਸ਼ਿਸ਼ ਕੀਤੀ ਹੈ, ਇਮੋਸ਼ਨਸ, ਰੋਮਾਂਸ, ਐਕਸ਼ਨ, ਸਪੋਰਟਸਮੈਨਸ਼ਿਪ ਮੈਨੂੰ ਲੱਗਦਾ ਕਿ ਬਹੁਤ ਵੱਡਾ ਇੱਕ ਫੈਕਟਰ ਹੈ ਇਸ ਫਿਲਮ ਦਾ ਤੇ ਜਿਹਦੇ ਕਰਕੇ ਤੁਹਾਨੂੰ ਇਹ ਫਿਲਮ ਨੂੰ ਦੇਖਣ 'ਚ ਬਹੁਤ ਮਜ਼ਾ ਆਏਗਾ।
ਤੇ ਇਸ ਇੱਕ ਖਿਡਾਰੀ ਦੇ ਤੌਰ ਦੇ ਉੱਤੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਆਪਣੇ ਆਪ ਨੂੰ?
ਬਹੁਤ ਕੰਪੈਟੀਟਿਵ, ਕਿਉਂਕਿ ਮੈਨੂੰ ਲੱਗਦਾ ਕਿ ਉਹ ਵੀ ਹੋਣਾ ਚਾਹੀਦਾ ਕਿ ਜੇ ਖਿਡਾਰੀ, ਔਰ ਮੈਨੂੰ ਲੱਗਦਾ ਕਿ ਤੁਸੀਂ ਅਸਲੀ ਖਿਡਾਰੀ ਉਦੋਂ ਬਣਦੇ ਹੋ ਜਦੋਂ ਤੁਹਾਨੂੰ ਫਰਕ ਪੈਣਾ ਬੰਦ ਹੋ ਜਾਏ, ਜਦੋਂ ਤੁਹਾਨੂੰ ਮਜ਼ਾ ਆਉਣਾ ਸ਼ੁਰੂ ਹੋ ਜਾਏ, ਜਿੱਤ ਹਾਰ ਤੋਂ ਉੱਪਰ ਇੱਕ ਮਜ਼ਾ ਆਉਂਦਾ ਖੇਡ ਕੇ, ਉਹ ਆਉਣਾ ਸ਼ੁਰੂ ਹੋ ਜਾਏ, that means ਤੁਸੀਂ ਵਾਕਈ ਹੁਣ ਅਸਲੀ 'ਚ ਖਿਡਾਰੀ ਹੋ।
ਹੂੰ ਹੂੰ ਹੂੰ
ਮੈਮ, ਜਿਵੇਂ ਮੈਂ ਕਿਹਾ ਕਿ gurnam ਜੀ ਆਪਣੀ ਫਿਲਮਾਂ ਦੇ ਵਿੱਚ ਆਪਣੀ ਫਿਜ਼ੀਕ ਨਾਲ ਕਾਫੀ ਐਕਸਪੈਰੀਮੈਂਟ ਕਰਦੇ ਨੇ, ਇਸ ਲਈ ਵੀ ਉਹਨਾਂ ਨੇ ਕਾਫੀ ਟ੍ਰੇਨਿੰਗ ਕੀਤੀ। ਤੁਹਾਡੀ ਕਿੰਨੀ ਟ੍ਰੇਨਿੰਗ ਕਰਵਾਈ ਤੁਹਾਡੇ ਕਰੈਕਟਰ ਵਾਸਤੇ?
ਮੈਨੂੰ ਫਿਜ਼ੀਕ 'ਚ ਲੱਕੀਲੀ ਕੁਝ ਚੇਂਜ ਨਹੀਂ ਕਰਨਾ ਪਿਆ ਕਿਉਂਕਿ ਕੁਝ ਐਸਾ ਸੀਗਾ ਨਹੀਂ ਕਿ ਮੈਂ ਕੁਝ ਬਹੁਤ ਪੁੱਟ ਔਨ ਕਰਨਾ ਜਾਂ ਲੂਜ਼ ਕਰਨਾ ਹੈ। ਬਟ ਹਾਂ, ਸਪ੍ਰਿੰਟਸ ਲਗਾਨੀਆਂ ਔਰ racing and squats and sitting and standing, ਉਹ ਕਾਫੀ ਸੀ। It's more of a technical game rather than rule based game, not a technical game actually.
Experience ਕਿਹੋ ਜਿਹਾ ਰਿਹਾ gurnam ਜੀ ਨਾਲ ਕੰਮ ਕਰਨ ਦਾ?
ਉਹ ਅਮੇਜ਼ਿੰਗ, ਅਮੇਜ਼ਿੰਗ। ਉਹ ਹਾਂ, gurnam ਦੇ ਨਾਲ ਵੀ ਕੰਮ ਕਰਕੇ ਅਮੇਜ਼ਿੰਗ ਐਂਡ ਪੂਰੀ ਫਿਲਮ ਦੇ ਵਿੱਚ। ਬਟ ਹਾਂ, ਅਸੀਂ ਬਹੁਤ ਐਕਚੁਅਲੀ ਜੂਨ 'ਚ ਸ਼ੂਟ ਕੀਤਾ ਸੀ, ਉਹ ਇੱਕ ਪਾਰਟ ਸੀ ਕਿ ਬਹੁਤ ਜ਼ਿਆਦਾ ਗਰਮੀ ਸੀ।
ਇਹ ਅੰਮ੍ਰਿਤਸਰ ਹੀ ਸ਼ੂਟ ਹੋਈ ਹੈ ਜੀ
ਯੈਸ,
ਹੂੰ।
ਫਿਲਮ, ਇੱਥੇ ਗੁਰੂ ਨਾਨਕ ਦੇਵ ਯੂਨੀਵਰਸਿਟੀ
ਫਿਲਮ ਦੇ ਡਾਇਲੋਗ ਕਾਫੀ ਮਸ਼ਹੂਰ ਹੋ ਰਹੇ ਨੇ ਤੁਹਾਡੇ ਵੱਲੋਂ ਬੋਲੇ, ਇੱਕ ਅੱਧਾ ਡਾਇਲੋਗ।
80% ਅਸੀਂ ਉੱਥੇ ਹੀ ਸ਼ੂਟ।
ਦੀ। ਖਿਡਾਰੀ ਉਹ ਨਹੀਂ ਜਿਹੜਾ ਅਖਾੜੇ 'ਚ ਖੜੇ ਪਹਿਲਵਾਨ ਦੀ ਪਿੱਠ ਲਾ ਕੇ ਉਹਨੂੰ ਥੱਲੇ ਲਾ ਦੇ। ਖਿਡਾਰੀ ਉਹ ਹੈ ਜਿਹੜਾ ਅਸਲ ਜ਼ਿੰਦਗੀ 'ਚ, ਜ਼ਿੰਦਗੀ ਜਦੋਂ ਉਹਦੇ ਨਾਲ ਕੁਸ਼ਤੀ ਕਰੇ ਤਾਂ ਜ਼ਿੰਦਗੀ ਨੂੰ ਵੀ ਹਰਾ।